ਜੀ ਮਿੱਤਰੋ, ਮਾਨਸਾ ਮੰਡੀ ਦੇ ਵਿੱਚ ਸਵਾਗਤ ਹੈ ਜੀ। ਅੱਜ ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ। ਬਾਈ ਮਾੜਾ ਨੰਬਰ ਬੋਲ ਜੀ ਜਾਂ ਖੜ ਕੇ, ਇੱਕ ਮਿੰਟ, ਨੰਬਰ ਬੋਲ ਦੀ ਜਗਾ, ਨੰਬਰ ਬੋਲ ਦੇ।
98784।
98784।
43718।
ਤੇ 43700 18।
18।
ਕਿਹੜਾ ਪਿੰਡ ਹੈ?
ਮਾਨਵੀ।
ਮਾਨ ਮਾਨ ਬੀਬੜੀਆਂ।
ਮਾਨਵੀ ਬੜੀਆਂ ਜੀ।
ਬਾਈ ਕੀ ਰੇਟ ਮੰਗਦਾ ਕੱਟੇ ਦਾ?
65,000 ਰੁਪਏ।
65,000 ਰੁਪਏ। ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਜੀ 2 ਸਾਲ ਤੋਂ 1 ਮਹੀਨਾ ਉੱਤੇ ਹੈ।
ਅੱਛਾ, ਘਰ ਦਾ ਜੰਮਿਆ ਹੋਇਆ ਹੈ?
ਹਾਂਜੀ, ਘਰ ਦਾ।
ਅੱਛਾ, ਨੰਬਰ ਦੁਬਾਰੇ ਬੋਲ ਦੇ ਬਾਈ ਫਿਰ।
98784 43718।
ਠੀਕ ਹੈ ਬਾਈ। ਵੀ ਕੱਟਾ ਚੈੱਕ ਕਰ ਲਓ ਪਹਿਲਾਂ ਤਾਂ, ਛੋਟੇ ਜਿਹੇ ਸਿੰਗ ਦਾ ਹਨਾ, 2 ਸਾਲ ਤੋਂ 1 ਮਹੀਨਾ ਘੱਟ ਹੈ।
ਬਾਈ
ਪਸ਼ੂ ਕਾਫੀ ਨੇ ਇੱਥੇ। ਲਓ ਜੀ ਮਿੱਤਰੋ, ਅੱਜ ਤੁਹਾਨੂੰ ਸਭ ਤੋਂ ਪਹਿਲੀ ਅਪਡੇਟ ਮਾਨਸਾ ਮੰਡੀ ਤੋਂ ਆਪਣੀ ਆਉਣ ਲੱਗੀ ਹੈ ਵੀ ਕਾਟੂ ਮਾਲ ਦੀ, ਠੀਕ ਹੈ ਜੀ। ਸਾਰੀ ਮੰਡੀ ਦਾ ਗੇੜਾ ਕਢਾਊਂਗਾ ਤੇ ਸਾਰੀ ਮੰਡੀ ਦੇ ਵਿੱਚ ਰੇਟ, ਮੁੱਲ, ਭਾਅ ਸਾਰਾ ਕੁਝ ਪਤਾ ਕਰਾਂਗੇ ਆਪਾਂ। ਸਭ ਤੋਂ ਪਹਿਲਾਂ ਤਾਂ ਜਿਹੜੀਆਂ ਕਾਟੂ ਮਾਲ ਦੇ ਵਿੱਚ ਝੋਟੀਆਂ ਬੰਨੀਆਂ ਖੜੀਆਂ, ਆਪਾਂ ਇਹਨਾਂ ਬਾਰੇ ਕਰਦੇ ਹਾਂ ਗੱਲਬਾਤ, ਤੁਹਾਨੂੰ ਦੱਸਦੇ ਹਾਂ ਹਨਾ ਵੀ ਇਸ ਝੋਟੀ ਦੇ ਵਿੱਚ ਕੀ ਮਤਲਬ ਘਾਟ ਹੋ ਸਕਦੀ ਹੈ ਵੀ ਇਹ ਵੀ ਕਾਟੂ ਮਾਲ ਦੇ ਵਿੱਚ। ਤੇ ਆਪਣੀ ਇਹਦਾ ਤੁਹਾਨੂੰ ਥਣ ਥੁਣ ਦਿਖਾਉਣੇ ਆ ਪਹਿਲਾਂ ਤਾਂ ਹਨਾ। ਮਤਲਬ 2-4 ਕਿਲੋ ਦੁੱਧ ਵੀ ਹੋਊਗਾ ਇਹਦੇ ਥੱਲੇ ਤੇ ਇਹ ਵੀ ਬੱਚਾ ਕੱਟਣ ਦੇ ਵਿੱਚ ਜਾਊਗਾ। ਦੁੱਧ ਵੀ ਹੋਊ ਇਹਦੇ ਥੱਲੇ ਦਾ ਜੀ 5-4 ਕਿਲੋ ਦੁੱਧ ਵੀ ਹੋਊਗਾ ਇਹਦੇ ਥੱਲੇ ਦਾ ਜੀ।
ਹੋਣਾ ਬਾਈ।
ਹਾਂ ਬਾਈ ਕਾਟੂ ਚ। ਆ ਵੀ ਤੋਕੜਾ ਨਹੀਂ ਆ ਤੇ ਆ ਝੋਟੀ ਦਾ ਸਿੰਗ ਥੋੜਾ ਜਿਹਾ ਖੁੱਲ੍ਹਾ ਹੈਗਾ ਤੇ ਇਹ ਵੀ ਕੱਟਣ ਦੇ ਵਿੱਚ। ਬਾਕੀ ਤੁਸੀਂ ਥਣ ਲੇਵਾ ਚੈੱਕ ਕਰੋ ਇਹਦਾ, ਕਿੰਨੇ ਚੰਗੇ ਥਣ ਲੇਵੇ ਦੀ ਆ, ਭਰੇ ਥਣਾਂ ਦੇ ਵਿੱਚ ਕੱਟਣ ਦੇ ਵਿੱਚ ਜਾਊਗੀ। ਤੇ ਆਹ ਝੋਟੀ ਦੇ ਵਿੱਚ ਪੱਕੀ ਉਮਰ ਦੀ ਤਾਂ ਮੈਂਸ ਹੈਗੀ ਆ, ਪਰ ਇਹਦਾ ਤੁਹਾਨੂੰ ਮੈਂ ਆਪਾਂ ਥਣ ਲੇਵਾ ਦਿਖਾ ਦਈਏ। ਦੇਖੋ ਕਿੱਡੇ ਕਿੱਡੇ ਥਣ ਨੇਗੇ। ਇਹ ਵੀ ਅੱਜ ਪਸ਼ੂ ਘੱਟ ਨੇ ਥੋੜੇ ਜਿਹੇ ਮਾਨਸਾ ਮੰਡੀ ਦੇ ਵਿੱਚ, ਉਧਰਲੇ ਪਾਸੇ ਹੈਗੇ ਆਗੇ ਬੂਰੀ ਝੋਟੇ ਕੱਟੇ ਵੀ ਹੈਗੇ ਨੇ ਦਿਖਾਉਣਾ।